ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਗਿੰਦਰ ਸਿੰਘ ਉਗਰਾਹਾਂ ਜਾਂ ਕਾਦੀਆਂ ਜਥੇਬੰਦੀ ਦੇ ਆਗੂ ਤੇ ਬੂਟਾ ਸਿੰਘ ਬੁਰਜ, ਇਹਨਾਂ ਨੇ ਇੱਕ ਸ਼ਾਇਦ ਕੱਲ੍ਹ ਨੂੰ 7 ਮਾਰਚ ਨੂੰ ਮੀਟਿੰਗ ਸੱਦੀ ਹੈ ਲੁਧਿਆਣੇ, ਕਿਉਂਕਿ ਅੱਜ ਇਹਨਾਂ ਨੇ ਜਾਂ ਕੱਲ੍ਹ 5 ਤਰੀਕ ਨੂੰ ਮਾਰਚ ਕਰਨਾ ਸੀ ਨਾ, ਯਾਨੀ ਕਿ ਚੰਡੀਗੜ੍ਹ ਵੱਲੋਂ ਜਾਣਾ ਸੀ, ਉਹ ਸਾਰੇ ਰਸਤੇ ਬੰਦ ਹੋ ਗਏ। ਜਲੂਸ ਵੀ ਨਿਕਲੀ ਜਾ ਰਿਹਾ ਚੰਗੀ ਤਰ੍ਹਾਂ, ਕਿਉਂਕਿ ਪੰਜਾਬ ਦੇ ਲੋਕ ਦੁਖੀ ਨੇ ਇਹਨਾਂ ਧਰਨਿਆਂ ਤੋਂ। ਉਧਰੋਂ ਬੀਜੇਪੀ ਨੇ ਕਹਿਤਾ ਕਿ ਦਿੱਲੀ ਨਹੀਂ ਵੜਨ ਦੇਵਾਂਗੇ, ਭਗਵੰਤ ਮਾਨ ਕਹਿੰਦਾ ਚੰਡੀਗੜ੍ਹ ਨਹੀਂ ਵੜਨ ਦੇਵਾਂਗੇ। ਇਹ ਤੰਜ ਕਸੇ ਜਾ ਰਹੇ ਨੇ। ਪਰ ਪ੍ਰੋਬਲਮ ਤੇ ਇਹ ਹੈ, ਹੁਣ ਇਹ ਕਿਸਾਨ ਆਗੂ ਕਸੂਤੇ ਫਸ ਗਏ। ਹੁਣ ਖਹਿੜਾ ਤਾਂ ਛਡਾਉਣਾ ਹੀ ਆ ਨਾ, ਵੀ ਕਿੱਦਾਂ ਖਹਿੜਾ ਛਡਾਈਏ। ਮੈਂ ਤੇ ਇੱਕ ਬੇਨਤੀ ਕਰਨੀ ਹੈ, ਇਹਨਾਂ ਨੇ ਜੋ ਕਰਨਾ ਇਹ ਉਹੀ ਕਰਨਗੇ, ਕਿਉਂਕਿ ਇਹਨਾਂ ਦਾ ਇੱਕ ਧੰਦਾ ਹੈ, ਦਲਾਲ ਨੇ। ਪਰ ਅੱਜ ਮੈਂ ਦੱਸਣ ਲੱਗਾ ਵੀ ਅਸਲ ਦਲਾਲ ਕਿਹਦੇ ਨੇ। ਜਿਹੜੇ ਪੰਜਾਬ ਦੇ ਕਿਸਾਨ ਨੇ, ਉਹਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ, ਤੁਸੀਂ ਵਧੀਆ ਰੋਟੀ ਖਾ ਰਹੇ ਹੋ। ਅਫਸੋਸ ਹੈ, ਕੋਈ ਕਿਸਾਨ ਜੇ ਸਿਰ ਤੇ ਕਰਜ਼ਾ ਚੜ੍ਹਾ ਲੈਂਦਾ ਹੈ, ਉਹ ਮਰਨ ਦੀ ਕੋਸ਼ਿਸ਼ ਨਾ ਕਰੇ, ਮਰ ਕੇ ਆਪਣੇ ਪਰਿਵਾਰ ਨੂੰ ਔਖਾ ਨਾ ਕਰੇ। ਬਹੁਤ ਵੱਡੀ, ਬਹੁਤ ਕੀਮਤੀ ਜ਼ਿੰਦਗੀ ਹੈ, ਇਹਨੂੰ ਅਜਾਈਂ ਨਾ ਗਵਾਵੇ। ਇਹ ਦੁੱਖ ਹੈ। ਜਿਹੜੀ ਕਿਸਾਨ ਦੀ ਉਪਜ ਹੈ ਨਾ, ਹੱਡ ਤੋੜ ਕੇ ਮਿਹਨਤ ਕਰਦਾ ਹੈ, ਉਹਦੀ ਕੀਮਤ ਕੋਈ ਦੇ ਨਹੀਂ ਸਕਦਾ, ਉਹਦਾ ਕੋਈ ਦੇਣਾ ਵੀ ਨਹੀਂ ਦੇ ਸਕਦਾ। ਜਿਹੜਾ ਅਨਾਜ ਕਿਸੇ ਦੇ ਮੂੰਹ ਵਿੱਚ ਪੈਂਦਾ ਹੈ, ਕਿਸੇ ਦੀ ਭੁੱਖ ਮਿਟਾਉਂਦਾ ਹੈ, ਉੱਥੇ ਸ਼ੁਕਰ ਕਰਨ ਦੀ ਲੋੜ ਹੈ। ਇਸੇ ਕਰਕੇ ਅੰਨਦਾਤਾ ਇਹ ਸ਼ਬਦ ਆਏ ਨੇ। ਪਰ ਚੇਤੇ ਰੱਖਿਓ ਪੰਜਾਬ ਦੇ ਲੋਕੋ, ਪੰਜਾਬ ਦੇ ਕਿਸਾਨੋ, ਜਿਹੜੇ ਕਿਸਾਨ ਆਗੂ ਨੇ, ਇਹਨਾਂ ਕੋਲੇ ਕਿਸਾਨੀ ਏਜੰਡਾ ਨਹੀਂ ਹੈਗਾ, ਇਹਨਾਂ ਕੋਲੇ ਰਾਜਨੀਤਿਕ ਏਜੰਡਾ ਹੈ। ਇਹ ਸਿਆਸੀ ਪਾਰਟੀਆਂ ਦੇ ਦਲਾਲ ਨੇ। ਜਿਹੜੀ ਪਾਰਟੀ ਇਹਨਾਂ ਨਾਲ ਸੌਦਾ ਕਰਦੀ ਹੈ, ਜਿੱਧਰੋਂ ਵੱਧ ਮਨੀ ਮਿਲਦੀ ਹੈ, ਵੱਧ ਪੈਸਾ ਮਿਲਦਾ ਹੈ, ਜਿੱਧਰੋਂ ਵੱਡਾ ਬੈਗ ਮਿਲਦਾ ਹੈ, ਇਹ ਉਧਰ ਨੂੰ ਜਾਂਦੇ ਆ। ਹੁਣ ਇਹਨਾਂ ਨੇ ਜਿਹੜਾ ਇਹ ਪੰਜਾਬ ਦੇ ਵਿੱਚ ਧਰਨੇ ਲਾਉਣ ਦਾ ਟ੍ਰੈਂਡ ਦੁਬਾਰਾ ਸ਼ੁਰੂ ਕੀਤਾ ਹੈ 2-4 ਦਿਨਾਂ ਦਾ, ਇਹਨਾਂ ਦਾ ਮਕਸਦ 27 ਦੀ ਸਰਕਾਰ ਹੈ। ਕਿਹਦੀ ਬਣਾਉਣੀ ਹੈ? ਜਿਹੜਾ ਵੱਡਾ ਗੱਫਾ ਦਿਓ। ਇਹਨਾਂ ਨੂੰ ਕੋਈ ਮਤਲਬ ਨਹੀਂ ਇੱਥੇ ਬੀਜੇਪੀ ਬਣੇ, ਇੱਥੇ ਝਾੜੂ ਵਾਲੇ ਬਣਨ, ਇੱਥੇ ਅਕਾਲੀ ਬਣਨ, ਇੱਥੇ ਕਾਂਗਰਸ ਬਣੇ, ਇਹਨਾਂ ਨੂੰ ਕੋਈ ਮਤਲਬ ਨਹੀਂ।
ਇਹਨਾਂ ਨੇ ਉਧਰ ਨੂੰ ਤੁਰਨਾ ਜਿਹੜਾ ਕਹੂਗਾ ਵੀ ਇੰਨੇ ਕਰੋੜ ਬੋਲੀ ਲੱਗਣੀ ਹੈ, ਕਿਉਂਕਿ ਜਿੱਡੀ ਵੱਡੀ ਬੋਲੀ ਲੱਗਣੀ ਹੈ ਤੇ ਓਡੇ ਵੱਡੇ ਨੇ ਧਰਨੇ ਲਾ ਕੇ ਪੰਜਾਬ ਨੂੰ ਪਹਿਲਾਂ ਬਰਬਾਦ ਕਰ ਦੇਣਾ। ਫਿਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਇੰਨੇ ਕੁ ਅੱਕ ਜਾਂਦੇ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਜਿੱਧਰ ਮਰਜ਼ੀ ਹੋ ਪਾ ਦਿਓ, ਕੀ ਲੈਣਾ। ਜਾਣੀ ਕਿ ਹੁਣ ਇਹ ਨੈਰੇਟਿਵ ਬਣਾ ਰਹੇ ਨੇ 2027 ਦੀ ਇਲੈਕਸ਼ਨ ਦਾ। ਬੋਲੀ ਲੱਗਣ ਵਾਸਤੇ ਤਿਆਰੀ ਹੋ ਰਹੀ ਹੈ। ਜਿਹੜੀਆਂ ਮੈਦਾਨ ਵਿੱਚ ਪਾਰਟੀਆਂ ਨੇ ਨਾ, ਉਹ ਚਾਰ ਨੇ। ਤਿੰਨ ਤਾਂ ਪੰਜਾਬ ਦੀਆਂ ਹੋ ਗਈਆਂ, ਕਾਂਗਰਸ ਹੋ ਗਈ, ਅਕਾਲੀ ਹੋ ਗਏ, ਝਾੜੂ ਵਾਲੇ ਹੋ ਗਏ, ਤੇ ਚੌਥੀ ਪਾਰਟੀ ਹੋ ਗਈ ਬੀਜੇਪੀ। ਮਤਲਬ ਕੀ ਹੈ, ਚਲੋ ਦੋ ਕਹਿ ਲਈਏ ਨੈਸ਼ਨਲ ਪਾਰਟੀਆਂ ਨੇ, ਹੁਣ ਤਾਂ ਤਿੰਨ ਵੀ ਨੈਸ਼ਨਲ ਹੋ ਗਈਆਂ, ਪਰ ਝਾੜੂ ਵਾਲਿਆਂ ਦਾ ਅੱਗੇ ਪਿੱਛੇ ਕੁਛ ਹੈ ਨਹੀਂ। ਹੁਣ ਇਹ ਚਾਰੇ ਪਾਰਟੀਆਂ ਵਿੱਚੋਂ ਜਿਹੜੀ ਪਾਰਟੀ ਵੀ ਵੱਡੇ ਬੈਗ ਭਰੂ ਇਹਨਾਂ ਦੇ, ਇਹਨਾਂ ਨੇ ਉਧਰ ਨੂੰ ਜਾਣਾ। ਇਹ ਗੱਲ ਮੇਰੀ ਚੇਤੇ ਰੱਖ ਲਿਓ। ਜੇ ਕੋਈ ਮੈਨੂੰ ਕਹੇ ਕਿ ਤੁਸੀਂ ਸਰਕਾਰ ਕਿਹਦੀ ਚਾਹੁੰਦੇ ਹੋ, ਮੈਂ ਤਾਂ ਇਹੀ ਕਹੂੰਗਾ ਨਾ ਵੀ ਜਿਵੇਂ ਸਾਡੇ ਪੰਜਾਬ ਦੇ ਲੋਕਾਂ ਨੇ ਭੇਡਾਂ ਬਣ ਕੇ ਪਹਿਲਾਂ ਬਦਲਾਅ ਬਦਲਾਅ ਕੀਤਾ, ਕਿ ਉਸ ਹਿਸਾਬ ਨਾਲ ਤਾਂ ਫਿਰ ਚੌਥਾ ਬਦਲਾਅ ਚਾਹੀਦਾ। ਅੱਛਾ, ਉਹ ਬਦਲਾਅ ਮੈਂ ਚਾਹੁੰਦਾ ਵੀ ਹੋਣਾ ਵੀ ਚਾਹੀਦਾ। ਬੀਜੇਪੀ ਪਾਰਟੀ ਨੇ ਪੰਜਾਬ ਦਾ ਕੋਈ ਨੁਕਸਾਨ ਨਹੀਂ ਕੀਤਾ। ਜੇ ਕੀਤਾ ਤਾਂ ਸਾਡੀਆਂ ਜਿਹੜੀਆਂ ਖੇਤਰੀ ਪਾਰਟੀਆਂ ਨੇ, ਭਾਵੇਂ ਝਾੜੂ ਹੈ, ਭਾਵੇਂ ਅਕਾਲੀ ਹੈ, ਭਾਵੇਂ ਕਾਂਗਰਸ, ਇਹਨਾਂ ਨੇ ਕਰਵਾਇਆ। ਇਹ ਟੱਕਰ ਲਈ ਬੈਠੇ ਆ, ਕੋਈ ਸਮਝੌਤਾ ਨਹੀਂ ਹੋਇਆ। ਪਰ ਜਿਹੜੀ ਮੈਂ ਅੱਜ ਗੱਲ ਕਹੀ ਹੈ ਕਿਸਾਨ ਜਥੇਬੰਦੀਆਂ ਵਾਸਤੇ, ਭਾਵੇਂ ਡੱਲੇਵਾਲ ਹੋਵੇ, ਜਿਹੜਾ ਮਰਜ਼ੀ ਹੋਵੇ, ਇਹ ਸਾਰੇ ਸਿਆਸੀ ਪਾਰਟੀਆਂ ਦੇ ਦਲਾਲ ਬਣ ਚੁੱਕੇ ਨੇ। ਜਿੱਧਰੋਂ ਵੱਡੇ ਬੈਗ ਇਹਨਾਂ ਨੂੰ ਮਿਲਣਗੇ, ਇਹ ਉਧਰ ਨੂੰ ਜਾਣਗੇ। ਇਹਨਾਂ ਦਾ ਕੋਈ ਮਤਲਬ ਨਹੀਂ ਵੀ ਦਿੱਲੀ ਬੈਠਣਾ ਹੈ, ਚੰਡੀਗੜ੍ਹ ਬੈਠਣਾ ਹੈ, ਕਿੱਥੇ ਬੈਠਣਾ, ਕੋਈ ਮਤਲਬ ਨਹੀਂ। ਔਰ ਤੈਅ ਕੀਤਾ ਜਾਊ, ਜਿੱਥੇ ਕਿਹਾ ਜਾਊ ਨਾ ਪਾਰਟੀਆਂ ਵੱਲੋਂ ਵੀ ਇੱਥੇ ਬੈਠੋ, ਜਿਹੜੀ ਪਾਰਟੀ ਨੂੰ ਜਿੱਥੇ ਬੈਠਣ ਦਾ ਬੈਨੀਫਿਟ ਮਿਲਣਾ, ਇਹ ਉੱਥੇ ਬੈਠਣਗੇ। ਜੇ ਕਾਂਗਰਸ ਪਾਰਟੀ ਨੂੰ ਬੈਨੀਫਿਟ ਮਿਲੂ ਵੀ ਚੰਡੀਗੜ੍ਹ ਬੈਠ ਕੇ ਮਿਲਣਾ, ਫਿਰ ਚੰਡੀਗੜ੍ਹ ਜਾਣਗੇ। ਜੇ ਬੀਜੇਪੀ ਨੂੰ ਪਤਾ ਲੱਗ ਗਿਆ ਵੀ ਸਾਨੂੰ ਬੈਨੀਫਿਟ ਫੇਰ ਮਿਲੂ ਜੇ ਦਿੱਲੀ ਆਉਣ, ਫਿਰ ਦਿੱਲੀ ਜਾਣਗੇ। ਜੇ ਅਕਾਲੀਆਂ ਨੂੰ ਪਤਾ ਲੱਗ ਗਿਆ ਵੀ ਸਾਨੂੰ ਬੈਨੀਫਿਟ ਕਿੱਥੇ ਮਿਲਣਾ, ਉਹ ਦੇਖਣਗੇ ਵੀ ਅਸੀਂ ਗੱਠਜੋੜ ਕਰਨਾ ਬੀਜੇਪੀ ਦੇ ਨਾਲ ਜਾਂ ਨਹੀਂ। ਪਰ ਬੀਜੇਪੀ ਨੇ ਲਲਕਾਰਤਾ, ਉਹ ਕਹਿੰਦੇ ਅਸੀਂ ਤਾਂ ਇਕੱਲੇ ਇਲੈਕਸ਼ਨ ਲੜਾਂਗੇ। ਹੁਣ ਰਹਿ ਗਏ ਝਾੜੂ ਵਾਲੇ। ਝਾੜੂ ਵਾਲਿਆਂ ਦੇ ਪ੍ਰਤੀ ਇਹਨਾਂ ਨੂੰ ਵੀ ਪਤਾ ਵੀ ਜਲੂਸ ਨਿਕਲਿਆ ਹੋਇਆ, ਗੱਲ ਬਣਨੀ ਨਹੀਂ। ਮੈਂ ਅੱਜ ਜਿਹੜੀ ਗੱਲ ਕੀਤੀ ਹੈ, ਖੁੱਲ੍ਹੀ ਕੀਤੀ ਹੈ, ਕੋਈ ਕਿਸੇ ਇੱਕ ਦਾ ਪੱਖ ਨਹੀਂ ਲਿਆ। ਮੈਂ ਕੇਵਲ ਜਥੇਬੰਦੀਆਂ ਨੂੰ ਟਾਰਗੇਟ ਕੀਤਾ ਵੀ ਇਹ ਸਿਆਸੀ ਪਾਰਟੀਆਂ ਦੇ ਦਲਾਲ ਨੇ।
ਹੁਣ ਵੱਡੇ ਬੈਗ ਨੇ ਇਹਨਾਂ ਕੋਲੇ। ਮੈਂ ਤਾਂ ਪਹਿਲਾਂ ਵੀ ਕਿਹਾ, ਗੱਡੀਆਂ ਚੈੱਕ ਕਰ ਲਿਆ ਕਰੋ, ਪੰਜ ਚਾਰ ਪਿੱਛੇ ਡੱਗੀ 'ਚ ਪਏ ਹੁੰਦੇ ਆ, ਕਿਉਂਕਿ ਹੁਣ ਤਾਂ ਮੈਸੇਜ ਹੀ ਆਉਣਾ ਵੀ ਆ ਜਾਓ, ਇੰਨੀ ਬੋਲੀ ਲਾਉਣੀ ਹੈ, ਅਸੀਂ 27 ਸਰਕਾਰ ਬਣਾਉਣੀ ਹੈ, ਉਧਰ ਨੂੰ ਤੁਰ ਪੈਣਗੇ ਇਹ। ਅੱਛਾ, ਜਿਹੜੇ ਪਿੱਛੇ ਤੁਰਨ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਨੂੰ ਕੱਖ ਨਹੀਂ ਪਤਾ, ਇਹ ਦੱਸਦੇ ਨਹੀਂ। ਇਹ ਪਾਰਟੀ ਦੇ, ਜਾਣੀ ਕਿ ਕਿਸਾਨ ਜਥੇਬੰਦੀ ਦੇ ਪੰਜ ਚਾਰ ਆਗੂ ਹੁੰਦੇ ਜਿਹੜੇ ਮੋਹਤਬਰ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਵੀ ਕਿੱਧਰ ਨੂੰ ਲੈ ਕੇ ਜਾਣਾ। ਇਹ ਸੱਚਾਈ ਹੈ। ਗੁੰਮਰਾਹ ਕਰ ਰਹੇ ਨੇ ਇਹ ਪੰਜਾਬ ਦੇ ਲੋਕਾਂ ਨੂੰ ਔਰ ਪਰੇਸ਼ਾਨ ਕਰ ਰਹੇ ਨੇ ਪੰਜਾਬ ਦੇ ਲੋਕਾਂ ਨੂੰ। ਜਿਹੜੇ ਛੋਟੇ ਕਾਰੋਬਾਰੀ ਨੇ, ਦਿਹਾੜੀ ਕਰਦੇ ਨੇ, ਮਜ਼ਦੂਰ ਨੇ, ਛੋਟੇ ਦੁਕਾਨਦਾਰ ਨੇ, ਉਹਨਾਂ ਨੂੰ ਇਹ ਪਰੇਸ਼ਾਨ ਕਰਦੇ ਆ। ਇਹ ਬੇਨਤੀ ਪ੍ਰਵਾਨ ਕਰਿਓ। ਮੈਂ ਹਿੱਕ ਠੋਕ ਕੇ ਕਿਹਾ ਕਿ ਕਿਸਾਨ ਜਥੇਬੰਦੀਆਂ ਦੇ ਆਗੂ ਸਿਆਸੀ ਪਾਰਟੀਆਂ ਦੇ ਦਲਾਲ ਬਣ ਚੁੱਕੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।